ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਧੁੱਪ ਬਹੁਤ ਆ, ਰਾਤੀ ਬਾਰਿਸ਼ ਤਾਂ ਕਾਫੀ ਹੋਈ, ਪਰ ਧੁੱਪ ਨੇ ਹੁਣ ਆਪਣਾ ਪੂਰਾ ਰੰਗ ਦਿਖਾਉਣੇ ਸ਼ੁਰੂ ਕਰਤੇ, ਅੱਖਾਂ ਵੀ ਨਹੀਂ ਖੁੱਲਣ ਡੀਆਂ। ਤੇ ਹੋਰ ਸੁਣਾਓ, ਸਭ ਠੀਕ ਠਾਕ ਹੋ? ਅਸੀਂ ਵੀ ਬਿਲਕੁਲ ਠੀਕ ਠਾਕ ਆ। ਚੱਲੇ ਆ ਜਰਾ ਕੁ ਬਾਜ਼ਾਰ ਨੂੰ ਤੇ ਆਜੋ ਲੈ ਕੇ ਚੱਲਦੇ ਆ ਤੁਹਾਨੂੰ ਨਾਲ।
ਸਾਡਾ ਨਾ ਸਾਰਿਆਂ ਦਾ ਫੈਮਿਲੀ ਮੈਂਬਰਸ ਦਾ ਪਲਾਨ ਬਣ ਰਿਹਾ ਸੀ ਕਿ ਮੇਬੀ ਇੱਕ ਜਾਂ ਦੋ ਦਿਨ 'ਚ ਅਸੀਂ ਜਾਈਏ ਕਿਤੇ ਬਾਹਰ, ਮਤਲਬ ਘਰ ਤੋਂ ਬਾਹਰ, ਸਟੇਟ ਤੋਂ ਬਾਹਰ ਨਹੀਂ। ਅਤੇ ਉਹਦੇ ਰਿਗਾਰਡਿੰਗ ਫਿਰ ਥੋੜ੍ਹੀ ਬਹੁਤ ਸ਼ੋਪਿੰਗ ਕਰਨ ਵਾਲੀ ਸੀ, ਆਪਣੇ ਲਈ ਕੁਛ ਦੇਖਣਾ ਸੀ ਅਤੇ ਬੱਚਿਆਂ ਲਈ। ਅਤੇ ਪਹਿਲਾਂ ਅਸੀਂ ਗਏ ਵਿਸ਼ਾਲ ਮੈਗਾ ਮਾਰਟ, ਉੱਥੇ ਕੁਛ ਪਸੰਦ ਨਹੀਂ ਆਇਆ। ਫਿਰ ਆਹ ਲਿਬਾਸ ਨਾਮ ਤੋਂ ਨਾ ਬੱਚਿਆਂ ਦਾ ਇੱਕ ਨਿਊ ਸ਼ੋਰੂਮ ਖੁੱਲ੍ਹਿਆ ਅਤੇ ਉੱਥੋਂ ਫਿਰ ਬੇਟੀ ਦੀਆਂ ਡਰੈਸਿਸ ਦੇਖੀਆਂ ਵੱਡੀ ਦੀਆਂ, ਉਹ ਪਸੰਦ ਆ ਗਈਆਂ। ਉਹ ਲੈ ਕੇ ਅਤੇ ਫਿਰ ਕੁਛ ਖਾਣ ਪੀਣ ਦਾ ਸਮਾਨ ਵੀ ਲੈਣਾ ਸੀਗਾ। ਅਤੇ ਸਰਦਾਰ ਸਾਹਿਬ ਕਹਿੰਦੇ ਕਿ ਹੋ ਸਕਦਾ ਹੈ ਕਿ ਆਪਾਂ ਕੱਲ੍ਹ ਹੀ ਚਲੇ ਜਾਈਏ ਜੇ ਪਲਾਨ ਬਣ ਗਿਆ, ਅਤੇ ਫਿਰ ਰਸਤੇ ਵਾਸਤੇ ਵੀ ਕੁਛ ਲੈ ਲਾਂਗੇ। ਜਿੱਥੇ ਅਸੀਂ ਜਾਣਾ ਸੀ ਉਹ ਤਾਂ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਪਤਾ ਲੱਗ ਜਾਏਗਾ, ਹੈ ਨਾ। ਸਾਡੇ ਇੱਥੋਂ 3-4 ਘੰਟੇ ਦਾ ਰਸਤਾ ਹੈ ਬਟਾਲੇ ਤੋਂ, ਅਤੇ ਬੱਚਿਆਂ ਨੇ ਨਾਲ ਹੋਣਾ, ਫਿਰ ਕੁਛ ਨਾ ਕੁਛ ਖਾਣ ਪੀਣ ਨੂੰ ਤਾਂ ਚਾਹੀਦਾ ਹੀ ਆ। ਅਤੇ ਉਹਦੇ ਰਿਗਾਰਡਿੰਗ ਅਸੀਂ ਸਮਾਰਟ ਬਾਜ਼ਾਰ ਆਏ ਸੀਗੇ ਅਤੇ ਘਰ ਦਾ ਹੋਰ ਵੀ ਸਮਾਨ ਲੈਣਾ ਸੀ, ਇੱਕ ਦੋ ਚੀਜ਼ਾਂ ਲੈਣੀਆਂ ਸੀ। ਕਹਿੰਦੇ ਚੱਲ ਤੂੰ ਉਹ ਵੀ ਦੇਖ ਲਾ ਅਤੇ ਨਾਲੇ ਕੁਛ ਨਾ ਕੁਛ ਵੈਸੇ ਸਨੈਕਸ ਦੇ ਤੌਰ 'ਤੇ ਵੀ ਖਾਣ ਨੂੰ ਲੈ ਲਓ। ਉਹ ਲੈ ਕੇ ਅਤੇ ਫਿਰ ਆ ਗਏ ਅਸੀਂ ਵਾਪਸ।
ਬਾਜ਼ਾਰ ਤੋਂ ਆ ਗਏ ਸੀਗੇ ਘਰ। ਬੱਚਿਆਂ ਦਾ ਲੈਣਾ ਸੀਗਾ, ਬੇਟੀ ਦਾ ਸੂਟ ਇੱਕ, ਵੱਡੀ ਬੇਟੀ ਦਾ ਥੋੜ੍ਹਾ ਬਹੁਤ ਸਮਾਨ ਲੈਣਾ, ਉਹ ਲੈ ਕੇ ਆਏ। ਤੇ ਅੱਜ ਲਾਈਟ ਨੇ ਇੰਨਾ ਤੰਗ ਕੀਤਾ, ਇੰਨਾ ਤੰਗ ਕੀਤਾ ਰਾਤ ਦਾ, ਤੇ ਉੱਤੋਂ ਸਾਡੇ ਇਨਵਰਟਰ ਨੇ ਵੀ ਮਤਲਬ ਜਵਾਬ ਦੇ ਦਿੱਤਾ। ਰਾਤੀ ਪਹਿਲਾਂ ਬੰਦ ਹੋ ਗਿਆ, ਲਾਈਟ ਬੰਦ ਹੋਈ ਨਾਲ ਹੀ ਇਨਵਰਟਰ ਬੰਦ ਆ। ਸਵੇਰ ਦਾ ਵੀ ਪਤਾ ਨਹੀਂ ਕੋਈ ਪ੍ਰੋਬਲਮ ਹੋਈ ਕੱਲ੍ਹ ਬਾਰਿਸ਼ ਦੇ ਕਰਕੇ, ਦੋ ਤਿੰਨ ਵਾਰੀ ਲਾਈਟ ਬੰਦ ਹੋਈ ਅਤੇ ਨਾਲ ਹੀ ਇਨਵਰਟਰ ਦਾ ਵੀ ਕੰਮ। ਹੁਣ ਜਾ ਕੇ ਫਿਰ ਕਿਤੇ ਲਾਈਟ ਆਈ ਅਤੇ ਬੱਚਿਆਂ ਨੂੰ ਸਵਾਲ ਕੇ ਹਟੀ ਹਾਂ ਕਿ ਸ਼ੁਕਰ ਹੈ ਲਾਈਟ ਆਈ ਅਤੇ ਸੌਂ ਗਏ। ਚਾਹੇ ਗਰਮੀ ਦੇ ਕਰਕੇ ਉਹਨਾਂ ਨੇ ਸੌਣਾ ਨਹੀਂ ਸੀਗਾ ਅਤੇ ਮੈਨੂੰ ਤੰਗ ਕਰੀ ਜਾਣਾ ਹੈ। ਅਤੇ ਚਲੋ ਸ਼ੁਕਰ ਹੈ ਪਰਮਾਤਮਾ ਦਾ ਕਿ ਲਾਈਟ ਆ ਗਈ। ਬਹੁਤ ਔਖਾ ਹੋ ਜਾਂਦਾ ਬਈ ਇਨਵਰਟਰ ਤੋਂ ਬਿਨਾਂ ਤਾਂ, ਗਰਮੀਆਂ ਦੇ ਵਿੱਚ ਬਹੁਤ ਔਖਾ ਹੈ। ਚਾਹ ਦਾ ਟਾਈਮ ਹੋ ਗਿਆ ਅਤੇ ਚਾਹ ਰੱਖੀ ਆ ਮੈਂ, ਬਣ ਚੱਲੀ ਬਸ। ਅਤੇ ਮੈਂ ਨਾ ਕੱਲ੍ਹ ਵਲੋਗ ਪਾਇਆ ਸੀ ਨਾ ਕਿ ਮੈਂ ਕਿਚਨ ਦਾ ਸਮਾਨ ਲੈ ਕੇ ਆਈ, ਅਤੇ ਉਹਦੇ 'ਚ ਇੱਕ ਹੈ ਟਰੇ ਅਤੇ ਮੈਂ ਇਹ ਲੈ ਕੇ ਆਈ। ਮੈਨੂੰ ਨਾ ਬਹੁਤ ਵਧੀਆ ਲੱਗਦੇ। ਪਹਿਲਾਂ ਵੀ ਮੈਂ ਇੱਕ ਲਿਆਂਦੇ ਸੀਗੇ ਤਾਂ ਉਹ ਟੁੱਟ ਗਏ ਜਲਦੀ, ਉਹਨਾਂ ਦੀ ਕੁਆਲਿਟੀ ਥੋੜ੍ਹੀ ਠੀਕ ਠੀਕ ਸੀਗੀ, ਬਟ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈ। ਮੈਂ ਦੋ ਲੈ ਕੇ ਆਈ, ਮੰਮੀ ਵਾਸਤੇ ਅਤੇ ਆਪਣੇ ਲਈ। ਇਹ ਤਾਂ ਚਾਹ ਪੀਂਦੇ ਨਹੀਂ ਆ, ਅਤੇ ਸੋ ਫਿਰ ਮੈਂ ਆਪਣੇ ਲਈ ਅਤੇ ਮੰਮਾ ਲਈ ਲੈ ਕੇ ਆਈ, ਤਾਂ ਟਰੇ ਵੀ ਨਵੀਂ ਲੈ ਕੇ ਆਈ ਹਾਂ। ਦੱਸਿਓ ਤੁਸੀਂ ਸਾਰੇ ਕਿਵੇਂ ਲੱਗੀ ਤੁਹਾਨੂੰ।
ਸੋਹਣੀਆਂ ਲੱਗਦੀਆਂ ਨੇ ਇੱਦਾਂ ਦੀਆਂ ਮਤਲਬ ਨਿੱਕੀਆਂ ਨਿੱਕੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਆਪਣੀ ਕਿਚਨ 'ਚ ਆਪਾਂ ਰੱਖੀਆਂ ਹੋਣ, ਮੈਨੂੰ ਬਹੁਤ ਵਧੀਆ ਲੱਗਦੀਆਂ ਅਤੇ ਮੈਨੂੰ ਬੜੀ ਰੀਝ ਆ ਕਿ ਇੱਦਾਂ ਦੀਆਂ ਚੀਜ਼ਾਂ ਨਾ ਮੇਰੀ ਕਿਚਨ 'ਚ ਹੋਣ। ਅਤੇ ਤੁਸੀਂ ਵੀ ਮੈਨੂੰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕੌਣ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆਪਣੀ ਕਿਚਨ 'ਚ ਲਿਆਉਂਦਾ ਰਹਿੰਦਾ।
ਅੱਜ ਰਾਤ ਦੇ ਡਿਨਰ 'ਚ ਬਣਾਈ ਸੀ ਅਰਬੀ ਦੀ ਸਬਜ਼ੀ ਅਤੇ ਉਹਦੇ ਨਾਲ ਮੈਂ ਪਕੌੜੀਆਂ ਵਾਲਾ ਦਹੀਂ ਬਣਾਉਣਾ ਚਾਹੁੰਦੀ ਸੀ ਅਤੇ ਉਹਦੇ ਲਈ ਮੈਂ ਤਵੇ 'ਤੇ ਪਕੌੜੀਆਂ ਪਾਈਆਂ, ਬਹੁਤ ਸਵਾਦ ਬਣਦਾ ਦਹੀਂ। ਅਤੇ ਨਾਲ ਹੀ ਇਹ ਬੇਟੀ ਨੂੰ ਇਡਲੀਆਂ ਬਹੁਤ ਪਸੰਦ ਹੈ, ਵੱਡੀ ਬੇਟੀ ਨੂੰ, ਅਤੇ ਮੈਂ ਕਿਹਾ ਚੱਲ ਇਹਨੂੰ ਸਨੈਕਸ ਦੇ ਤੌਰ 'ਤੇ ਥੋੜ੍ਹੀਆਂ ਬਹੁਤੀਆਂ ਬਣਾ ਦਿੰਦੀ ਹਾਂ ਅਤੇ ਉਹ ਮੈਂ ਬਣਾਈਆਂ ਸੀਗੀਆਂ। ਇਹਦੀ ਰੈਸਪੀ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਤੇ ਮਤਲਬ ਝਟਪਟ ਬੜੀ ਵਧੀਆ ਜਿਹੀ ਜਿਹੜੀ ਆ ਇਡਲੀ ਆ ਬਣ ਜਾਂਦੀ ਹੈ ਅਤੇ ਮੇਰਾ ਮਤਲਬ ਬੱਚੇ ਬੜੇ ਚਾਅ ਨਾਲ ਖਾ ਲੈਂਦੇ। ਵੱਡੀ ਬੇਟੀ ਖਾ ਲੈਂਦੀ ਆ, ਛੋਟੀ ਘੱਟ ਖਾਂਦੀ ਹੈ। ਅਤੇ ਛੋਟੀ ਜਿਹੜੀ ਉਹ ਵੇਸਣ ਦਾ ਪੂੜਾ, ਜਿਹਨੂੰ ਅੱਜ ਕੱਲ੍ਹ ਚਿੱਲਾ ਕਹਿ ਦਿੰਦੇ ਆ, ਸਾਡੇ ਟਾਈਮ 'ਤੇ ਪਹਿਲਾਂ ਇਹਨੂੰ ਵੇਸਣ ਦਾ ਪੂੜਾ ਹੀ ਕਹਿੰਦੇ ਹੁੰਦੇ ਸੀਗੇ, ਉਹ ਖਾਂਦੀ। ਉਹ ਉਸੇ ਵੇਲੇ ਆਪਣੀ ਪਲੇਟ ਲੈ ਕੇ ਚਲੀ ਗਈ ਆ ਅਤੇ ਮੈਂ ਕਿਹਾ ਚੱਲ ਤੂੰ ਉਹ ਖਾ ਲਾ। ਵੱਡੀ ਬੇਟੀ ਨੂੰ ਨਾਰੀਅਲ ਦੀ ਚਟਨੀ ਬਣਾਈ ਸੀ 2 ਦਿਨ ਪਹਿਲਾਂ, ਜਦੋਂ ਮੰਮਾ ਨੇ ਡੋਸੇ ਬਣਾਏ ਸੀਗੇ, ਅਤੇ ਉਹ ਦੇ ਕੇ ਅਤੇ ਨਾਲ ਉਹਨੂੰ ਟਮੈਟੋ ਕੈਚਅਪ ਦੇ ਦਿੱਤੀ ਮੈਂ, ਅਤੇ ਉਹ ਇੰਨੇ 'ਚ ਖੁਸ਼ ਹੋ ਗਈ ਕਿ ਮੈਂ ਇਡਲੀ ਖਾ ਲਾਂਗੀ। ਅਤੇ ਛੋਟੀ ਆਪਣਾ ਖਾ ਰਹੀ ਸੀਗੀ ਵੇਸਣ ਦਾ ਪੂੜਾ। ਫਿਰ ਮੈਂ ਉਹਨਾਂ ਦੇ ਰਿਵਿਊ ਲੈਣ ਵਾਸਤੇ ਆਈ ਕਿ ਦੱਸੋ ਕਿਵੇਂ ਦੀ ਬਣੀ ਆ, ਅਤੇ ਖੁਸ਼ ਸੀਗੀਆਂ ਇਹ ਵੀ ਅਤੇ ਛੋਟੀ ਵੀ। ਛੋਟੀ ਤਾਂ ਮਸਤ ਪੂਰੀ ਆਪਣੇ ਖਾ ਰਹੀ ਸੀਗੀ, ਉਹ ਵੀ ਆਪਣਾ ਰਿਐਕਸ਼ਨ ਦੇਗੀ ਜ਼ਰੂਰ। ਕਹਿ ਰਹੀ ਹੈ, ਮੈਂ ਪੁੱਛ ਰਹੀ ਹਾਂ ਨਾ ਕਿਵੇਂ ਦਾ ਲੱਗ ਰਿਹਾ। ਇੱਥੇ ਮੈਂ ਵੋਇਸ ਓਵਰ ਤਾਂ ਕਰ ਰਹੀ ਹਾਂ ਕਿ ਪਿੱਛੇ ਉਹਨਾਂ ਨੇ ਕਾਰਟੂਨ ਲਗਾਏ ਹੋਏ ਸੀਗੇ, ਆਪਣੇ ਕਾਰਟੂਨ ਦੇਖ ਰਹੀਆਂ ਸੀਗੀਆਂ ਅਤੇ ਦੋਨੋਂ ਖੁਸ਼ ਸੀ। ਅਤੇ ਇਹ ਦੇਖਿਓ, ਹੈ ਨਾ ਬਹੁਤ ਵਧੀਆ ਸੋਫਟ ਵਾਲੀ ਬਣੀ ਹੋਈ ਆ। ਮੈਂ ਜ਼ਰੂਰ ਕਿਸੇ ਦਿਨ, ਜੇਕਰ ਤੁਸੀਂ ਸਾਰੇ ਕਮੈਂਟ ਕਰਿਓ, ਜੇ ਹੋਇਆ ਤਾਂ ਮੈਂ ਇਹਦੀ ਰੈਸਪੀ ਵੀ ਜ਼ਰੂਰ ਸ਼ੇਅਰ ਕਰਾਂਗੀ। ਅਤੇ ਬਹੁਤ ਵਧੀਆ ਕੁਛ ਵੱਧ ਗਈ ਸੀ। ਮੰਮੀ ਤਾਂ ਘਰੇ ਨਹੀਂ ਸੀ, ਮੈਂ ਕਿਹਾ ਆਣ ਕੇ ਖਾਣੇ ਹੋਣਗੇ ਤਾਂ ਖਾ ਲੈਣਗੇ। ਅਤੇ ਜੋ ਮੈਂ ਮੈਂਸ਼ਨ ਕੀਤਾ ਸੀਗਾ ਕਿ ਅਸੀਂ ਕਿਤੇ ਜਾ ਰਹੇ ਹਾਂ ਕੱਲ੍ਹ, ਇਹ ਉਹਦੀ ਹੀ ਤਿਆਰੀ ਆ। ਅਤੇ ਇਹ ਮੈਂ ਸਵੇਰੇ ਨਾਲ ਬਣਾ ਕੇ ਲੈ ਜਾਵਾਂਗੀ ਥੋੜ੍ਹਾ ਬਹੁਤਾ ਐਜ ਅ ਸਨੈਕਸ। ਅਤੇ ਫਿਰ ਮੈਂ ਖਾਧਾ, ਆਪਣਾ ਡਿਨਰ ਕੀਤਾ ਕੰਪਲੀਟ ਹੈ ਮੇਰਾ ਪਕੌੜੀਆਂ ਵਾਲਾ ਦਹੀਂ, ਅਰਬੀ ਦੀ ਸਬਜ਼ੀ ਅਤੇ ਮੇਰੇ ਫੁਲਕੇ ਬਹੁਤ।
ਟਾਈਮ ਹੋ ਗਿਆ ਹੈ 10:30 ਦਾ ਅਤੇ ਸਾਰੇ ਸੌਂ ਗਏ ਨੇ ਅਤੇ ਮੇਰੀ ਥੋੜ੍ਹੀ ਬਹੁਤ ਤਿਆਰੀ ਰਹਿੰਦੀ ਸੀਗੀ ਅਤੇ ਮੈਂ ਉਹ ਕਰ ਲਿਆ। ਮੈਂ ਕਿਹਾ ਆਪਣਾ ਸੂਟ ਪ੍ਰੈਸ ਕਰ ਲਾਂ ਅਤੇ ਡਿਨਰ ਵਗੈਰਾ ਕੰਪਲੀਟ ਹੋ ਗਿਆ ਸੀਗਾ। ਮੈਂ ਤੁਹਾਨੂੰ ਦੱਸਿਆ ਜਿਵੇਂ ਪਕੌੜੀਆਂ ਵਾਲਾ ਵੇਸਣ ਦੀਆਂ, ਆਪਾਂ ਤਾਂ ਉਹਨੂੰ ਪਕੌੜੀਆਂ ਵਾਲਾ ਦਹੀਂ ਕਹਿੰਦੇ ਹਾਂ। ਬਾਕੀ ਤੁਸੀਂ ਦੱਸਿਓ ਕਿ ਤੁਹਾਡੇ ਉੱਧਰ ਕਿਸੇ ਹੋਰ ਨਾਮ ਨਾਲ ਵੀ ਜਾਣਿਆ ਜਾਂਦਾ ਵੇਸਣ 'ਤੇ ਜਿਵੇਂ, ਸੋਰੀ, ਤਵੇ 'ਤੇ ਵੇਸਣ ਦੀਆਂ ਛੋਟੇ ਛੋਟੇ ਜਿਹੜੀ ਆਪਾਂ ਪਕੌੜੀਆਂ ਬਣਾ ਕੇ ਦਹੀਂ 'ਚ ਪਾਉਂਦੇ ਹਾਂ, ਉਹਦੀ ਮੈਂ ਕਰਦੀ ਪਈ ਹਾਂ। ਅਤੇ ਜੇ ਤੁਹਾਡੇ ਕਿਸੇ ਹੋਰ ਨਾਮ ਦੇ ਨਾਲ ਉਸ ਰੈਸਿਪੀ ਨੂੰ ਜਾਣਦੇ ਆ ਤਾਂ ਉਹ ਵੀ ਮੈਨੂੰ ਦੱਸਿਓ। ਅਤੇ ਸਾਡੇ ਤਾਂ ਇੱਧਰ ਮਾਝੇ ਵੱਲ, ਸਾਡੀ ਗੁਰਦਾਸਪੁਰ ਡਿਸਟ੍ਰਿਕਟ 'ਚ ਉਹਨੂੰ ਆਪਾਂ ਪਕੌੜੀਆਂ ਵਾਲਾ ਦਹੀਂ ਕਹਿੰਦੇ ਹਾਂ। ਅਤੇ ਆਪਾਂ ਹੁਣ ਹੋ ਗਈ ਆ ਤਿਆਰੀ ਆਲਮੋਸਟ, ਮੈਂ ਆਪਣਾ ਸੂਟ ਪ੍ਰੈਸ ਕਰ ਲਿਆ। ਬਾਕੀ ਬੱਚਿਆਂ ਦਾ ਮੈਂ ਇੱਕ ਛੋਟਾ ਜਿਹਾ ਬੈਗ ਤਿਆਰ ਕਰ ਲੈਂਦੀ ਹੁੰਦੀ ਹਾਂ ਕਿ ਇੱਕ ਇੱਕ ਡਰੈਸ ਉਹਨਾਂ ਦੀ ਐਕਸਟਰਾ ਰੱਖ ਲੈਂਦੀ, ਭਾਵੇਂ ਇੱਕ ਦਿਨ ਲਈ ਜਾਣਾ, ਆਪਾਂ ਸਵੇਰੇ ਜਾਣਾ, ਸ਼ਾਮ ਤੱਕ ਵਾਪਸ ਆ ਜਾਣਾ।
ਤੇ ਪਰ ਫਿਰ ਵੀ ਬੱਚੇ ਛੋਟੇ ਆ ਤੇ ਨਾਲ ਇੱਕ ਡਰੈਸ ਜ਼ਰੂਰੀ ਹੁੰਦੀ ਆ। ਤੇ ਇਹ ਸੀਗਾ ਅੱਜ ਦਾ ਮੇਰਾ ਵਲੌਗ ਤੇ ਆਸ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਕੱਲ੍ਹ ਦਾ ਵਲੌਗ ਵੀ ਬਹੁਤ ਜ਼ਿਆਦਾ ਇੰਟਰਸਟਿੰਗ ਹੋਏਗਾ। ਸੋ ਕੱਲ੍ਹ ਦਾ ਆਪਾਂ ਦੇ ਜਿਹੜੀ ਸ਼ੁਰੂਆਤ ਆ, ਉਹ ਕਰਾਂਗੇ ਸਵੇਰ ਤੋਂ, ਮਾਰਨਿੰਗ ਟਾਈਮ ਤੋਂ ਉਸ ਵਲੌਗ ਦੀ। ਤੇ ਇਹਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਹੁਣ ਤੱਕ ਪਿਆਰ ਦੇ ਰਹੇ ਹੋ, ਅੱਗੇ ਵੀ ਇਦਾਂ ਹੀ ਪਿਆਰ ਦਿਓ। ਪੂਰਾ ਵਲੌਗ ਦੇਖ ਕੇ ਤੇ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਜੀ। Thank you.